ਦੋਸਤੋ, ਇਲੈਕਸ਼ਨ ਜ਼ੋਰਾਂ ਤੇ ਹੈ ਤੇ ਇਲੈਕਸ਼ਨ ਦਾ ਕੋਈ ਨਾ ਕੋਈ ਆਇਆ ਹੀ ਰਹਿੰਦਾ। ਫਿਰ ਕਦੇ ਸ਼ਹਿਰਾਂ ਦੇ ਆ ਜਾਣਗੇ, ਨਗਰ ਪਾਲਿਕਾ ਆ ਜੂ, ਕਦੇ ਕੋਈ ਆ ਗਈ, ਕਦੇ ਐਮਐਲਏ, ਕਦੇ ਪ੍ਰਧਾਨ। ਇਹ ਚੱਕੀ ਗੇੜਾ ਵੱਜੀ ਰਹਿੰਦਾ ਲੋਕਾਂ ਦਾ ਤੇ ਖੱਟਣ ਵਾਲੇ ਜਾਂਦੇ ਆ ਖੱਟ, ਲੋਕਾਂ ਦੇ ਪੱਲੇ ਤਾਂ ਉਹੀ ਰਹਿ ਜਾਂਦੀ ਹੈ ਲਾਰਿਆਂ ਦੀ ਪੰਡ, ਕਿਸੇ ਬਾਹਲੀ ਕਿਤੇ ਥੋੜ੍ਹੀ। ਤੇ ਚਲੋ ਇਹ ਪੰਚਾਇਤੀ ਚੋਣਾਂ 'ਚ ਤਾਂ ਲਾਰੇ ਲੂਰੇ ਵਾਅਦੇ ਵੂਅਦੇ ਐਡੇ ਨਹੀਂ ਹੁੰਦੇ ਤੇ ਦੂਜੀਆਂ ਚੋਣਾਂ 'ਚ ਤਾਂ ਤੁਹਾਨੂੰ ਪਤਾ ਹੀ ਹੈ, ਸਬਜ਼ ਬਾਗ ਬਾਹਲੇ ਵੱਡੇ ਵਿਖਾਏ ਜਾਂਦੇ ਆ। ਤੇ ਕਿਉਂਕਿ ਜੇ ਕਹਿੰਦਾ ਪਹਿਲਾਂ ਟ੍ਰੇਨਿੰਗ ਲਓ ਗੱਪ ਮਾਰਨ ਦੀ, ਜੇ ਰਾਜਨੀਤੀ 'ਚ ਆਉਣਾ ਤਾਂ, ਤੇ ਵੱਡੇ ਵੱਡੇ ਜਿੰਨੇ ਮਾਰੋਗੇ ਮਾਰੋ, ਠੀਕ ਹੈ। ਤੇ ਹੁਣ ਮੈਨੂੰ ਕੋਈ ਬੰਦਾ ਕਹਿੰਦਾ ਵੀ ਤੈਨੂੰ ਕੋਈ ਸਾਦਾ ਨਹੀਂ ਯਾਰ, ਆਹ ਪੰਚਾਇਤ ਦਾ ਸਰਪੰਚ ਸਰਪੰਚ ਕੋਈ ਜਿਹੜੇ ਖੜ੍ਹੇ ਹੋਏ ਆ ਤੇ ਉਹ ਨਹੀਂ ਜਾਂਦਾ। ਮੈਂ ਕਿਹਾ ਯਾਰ ਦੋਨੇ ਜਿਹੀਆਂ ਗੱਲਾਂ ਹੀ ਆ, ਕੁਛ ਤਾਂ ਸਾਦੇ ਵੀ ਘੱਟ ਹੈ ਕਈ ਮੇਰੇ ਵਰਗੇ ਨੂੰ, ਅਗਲਾ ਕਹਿੰਦਾ ਇਹ ਕੀ ਜਾਣਦਾ ਯਾਰ। ਤੇ ਕੁਛ ਮੈਂ ਡਰਦਾ ਨਹੀਂ ਜਾਂਦਾ, ਮੈਂ ਕਿਹਾ ਕਿਤੇ ਉਲਾਂਭੇ ਵਾਲਾ ਕੰਮ ਨਾ ਹੋ ਜੇ, ਕਿਤੇ ਉਹ ਗੱਲ ਨਾ ਬਣ ਜੇ। ਉਹ ਕੋਈ ਮੁੰਡਾ ਕਿਸੇ ਦੇ ਬੈਠਣ ਗਿਆ ਸੀ ਮਰਗ ਤੇ, ਤੇ ਰਾਹ ਜਾਂਦਾ ਮੋੜ ਤੇ ਖੜ੍ਹ ਗਿਆ ਤੇ ਉੱਥੇ ਬੰਦੇ ਗੱਲਾਂ ਕਰੀ ਜਾਣ ਵੀ ਯਾਰ ਚੰਗਾ ਹੋਇਆ ਮਰ ਗਿਆ, ਬੰਦਾ ਬਾਹਲਾ ਨਿਕੰਮਾ ਸੀ, ਇਹ ਤਾਂ ਮੁਖਬਰ ਸੀ, ਇਹ ਤਾਂ ਭਾਨੀ ਮਾਰਦਾ ਸੀ, ਇਹ ਤਾਂ ਚੁਗਲ ਸੀ, ਇਹ ਤਾਂ ਪੈਸੇ ਨਹੀਂ ਸੀ ਦਿੰਦਾ, ਇਹ ਉਹ। ਤੇ ਕੁਛ ਗੱਲਾਂ ਨਾਲ ਫਿਰ ਅੱਗੇ ਸ਼ੋਸ਼ੇ ਹੋਰ ਜੋੜ ਦਿੰਦੇ ਨੇ, ਫਲਾਨੇ ਥਾਂ ਐਂ ਕਰਤਾ ਸੀ, ਢਿੰਗੜੇ ਥਾਂ ਝੂਠੀ ਗਵਾਹੀ ਦਿੱਤੀ। ਉਹ ਸੁਣੀ ਗਿਆ ਤੇ ਜਾ ਕੇ ਉਹਨਾਂ ਦੇ ਸੱਥਰ ਤੇ ਬਹਿ ਗਿਆ। ਉਹਨਾਂ ਦੇ ਗਾਂਹ ਤੁਹਾਨੂੰ ਪਤਾ ਹੁਣ ਰਿਸ਼ਤੇਦਾਰ ਵੀ ਆਏ ਅਗਲੇ ਦੇ, ਆਉਂਦੇ ਆ ਦੁੱਖ ਦੇ ਸੁੱਖ ਦੇ ਪਿੰਡ ਦੇ ਹੋਰ। ਉੱਥੇ ਹੁਣ ਬੰਦਿਆਂ ਨੇ ਝੂਠੀ ਝਾਠੀ ਤਾਰੀਫ ਕਰਨੀ ਹੁੰਦੀ ਆ, ਮੇਰੇ ਵਰਗਾ ਭਾਵੇਂ ਜਮਾਂ ਨਿਕੰਮਾ ਹੋਵੇ ਸੱਥਰ ਤੇ ਤਾਂ। ਤੇ ਉਹ ਕਹਿੰਦੇ ਜੀ ਬੰਦਾ ਬਹੁਤ ਚੰਗਾ ਸੀ, ਰਿਸ਼ਤੇਦਾਰਾਂ ਨੂੰ ਕਹਿਣ ਲੱਗੇ ਪਿੰਡ ਦੇ ਬੰਦੇ, ਬੜਾ ਦੁੱਖ ਸੁੱਖ ਦਾ ਸਾਥੀ ਸੀ, ਜ਼ਿੰਦਗੀ 'ਚ ਇੱਕ ਗਲਤ ਕੰਮ ਨਹੀਂ ਕੀਤਾ ਤੇ ਬੜਾ ਲੋਕ ਪਿਆਰ ਕਰਦੇ ਸੀ, ਬੜਾ ਲੋਕਾਂ ਨੂੰ ਉਹ ਪਿਆਰ ਕਰਦਾ ਸੀ, ਬੜਾ ਸਤਿਕਾਰ ਦਿੰਦਾ ਸੀ, ਐਂ ਸੀ, ਇਹ ਸੀ ਉਹ। ਉਹ ਬੈਠਾ ਬੈਠਾ ਮੇਰੇ ਵਰਗਾ ਦਾ ਐਵੇਂ ਗੱਪ ਮਾਰੀ ਜਾਂਦੇ ਆ, ਕਹਿੰਦਾ ਸਾਰੇ ਪਿੰਡ 'ਚੋਂ ਮਾੜਾ ਬੰਦਾ ਸੀ। ਕਹਿੰਦਾ ਜੇ ਕਿਤੇ ਪੈਸੇ ਲੈ ਲੈਂਦਾ ਸੀ, ਪੈਸੇ ਨਹੀਂ ਸੀ ਮੋੜਦਾ, ਗਲ ਪੈਂਦਾ ਅੱਗੋਂ। ਤੇ ਭਾਨੀਆਂ ਇਹ ਮਾਰਦਾ ਸੀ, ਫਲਾਨਿਆਂ ਦਾ ਰਿਸ਼ਤਾ ਮੁਕਰਾਤਾ, ਫਲਾਨਿਆਂ ਦੀ ਫਸਲ ਦਾ ਨੁਕਸਾਨ ਕਰਤਾ। ਤੇ ਉਹ ਕਹਿੰਦਾ ਵੀ ਉਹ ਸਾਰੇ ਬੰਦੇ ਮੋੜ ਤੇ ਆਖੀ ਜਾਂਦੇ ਸੀ ਵੀ ਉਹ ਤਾਂ ਬੰਦਾ ਹੀ ਮੁਖਬਰ ਸੀ, ਜਮਾਂ ਨਿਕੰਮਾ ਸੀ, ਖੱਚ ਬੰਦਾ ਸੀ। ਤੇ ਉਹ ਬੋਲੀ ਗਿਆ ਚੁੱਪ ਕੇ। ਘਰ ਵਾਲੇ ਹੁਣ ਕੀ ਕਰਦੇ, ਮਜਬੂਰ ਸੀ ਵਿਚਾਰੇ, ਨਾ ਕੁੱਟਣ ਜੋਗੇ ਤੇ ਨਾ ਹੋਰ। ਤੇ ਉਹ ਮੁੜਿਆ ਆ ਕਹਿ ਕੂ ਕੇ। ਉਹਨਾਂ ਨੇ ਉਹਦੇ ਭਰਾ ਨੂੰ ਅਗਲੇ ਦਿਨ ਉਲਾਂਭਾ ਦਿੱਤਾ ਵੱਡੇ ਨੂੰ। ਉਹ ਕਹਿੰਦਾ ਯਾਰ ਸੋਡੇ ਵਾਲਾ ਜਮਾਂ ਹੀ ਬੇਵਕੂਫ ਹੈ, ਸਾਡੇ ਰਿਸ਼ਤੇਦਾਰ ਬੈਠਿਆਂ ਤੋਂ ਐਂ ਗੱਲਾਂ ਕਰੀ ਗਿਆ। ਉਹ ਕਹਿੰਦਾ ਯਾਰ ਉਹ ਸਿੱਧਰਾ ਹੀ ਆ, ਉਹਨੂੰ ਸੂਹ ਨਹੀਂ। ਜਿੱਦੇ ਗਾਹਾਂ ਨੂੰ ਸੋਡਾ ਕੋਈ ਮਰਿਆ ਨਾ, ਤੇ ਉਹਦੇ ਕਹਿੰਦਾ ਮੈਂ ਆਪ ਆਊਂ। ਤੇ ਉਹ ਕਹਿੰਦੇ ਯਾਰ ਅਸੀਂ ਹੱਥ ਬੰਨ੍ਹੇ ਸੋਨੂੰ ਤੇ ਤੁਸੀਂ ਸਾਡੇ ਆਉਣ ਨੂੰ ਰਹਿਣ ਹੀ ਦਿਆ ਕਰੋ। ਤੇ ਸੋ ਮੈਂ ਕਿਹਾ ਆਪਾਂ ਜੇ ਕਿਸੇ ਨੂੰ ਕਹੇ ਬੈਠੇ ਵੀ ਯਾਰ ਤੂੰ ਜਿੱਤਣਾ ਨਹੀਂ, ਕਰਨਾ ਨਹੀਂ, ਕਿਉਂ ਐਵੇਂ ਖਰਚਾ ਕਰੀ ਜਾਂਦਾ, ਤੇ ਤੇਥੋਂ ਟਿਕ ਕੇ ਬੈਠੀਦਾ ਨਹੀਂ, ਜੋ ਤੇਰੀ ਵੋਟ ਨਹੀਂ ਲੈਣ ਨਹੀਂ ਦੇਣੀ ਤੇ ਤੈਨੂੰ ਕੋਈ ਬੇਰਾਂ ਵੱਟੇ ਦਾ ਸਿਆਣਦਾ ਨਹੀਂ, ਤੇ ਤੂੰ ਖੜਾ ਹੋਗਾ ਸਰਪੰਚੀ 'ਚ ਤੇ ਫੇਰ ਅਗਲੇ ਕੁੱਟ ਕੇ ਅੰਦਰੋਂ ਕੱਢ ਦੇਣਗੇ। ਤੇ ਇਹਦੇ ਨਾਲੋਂ ਬਿਹਤਰ ਇਹ ਹੈ, ਮੈਂ ਕਿਹਾ ਯਾਰ ਤੇ ਆਪਾਂ ਵੋਟ ਪਾ ਦਿਆਂਗੇ ਜਿਹੜਾ ਚੰਗਾ ਲੱਗਿਆ, ਤੇ ਆਪਾਂ ਜਾ ਕੇ ਸਲਾਹਾਂ ਸਲੂਹਾਂ ਲੈਣ ਦੇਣ ਨੂੰ ਰਹਿਣ ਹੀ ਦਈਏ। ਨਾਲੇ ਮੇਰੇ ਵਰਗਾ ਤੋਂ ਸਲਾਹ ਲੈਂਦਾ ਵੀ ਕਿਹੜਾ ਯਾਰ, ਸਲਾਹ ਦੇਣ ਵਾਲੇ ਤਾਂ ਹੋਰ ਬੜੇ ਵਿਦਵਾਨ ਹੁੰਦੇ ਆ ਸਿਆਣੇ। ਨਾਲੇ ਚੰਗੀ ਸਲਾਹ ਦੇਣ ਵਾਲੇ ਭਾਵੇਂ ਘੱਟ ਹੋਣ, ਪੁੱਠੀ ਸਲਾਹ ਦੇਣ ਵਾਲੇ ਤਾਂ ਮਾਲਕ ਦੀ ਕਿਰਪਾ ਨਾਲ ਹਰੇਕ ਥਾਈਂ ਬਹੁਤ ਇਕੱਠੇ ਹੋ ਜਾਂਦੇ ਆ।